ਰਾਤ ਦੇ 9 ਵੱਜ ਰਹੇ ਸੀ। ਜਤਿੰਦਰ ਆਪਣੀ ਭੈਣ ਸ਼ਾਲੂ ਦੇ ਨਾਲ ਕਾਵੜ ਲੈਣ ਦੇ ਲਈ ਗਿਆ ਹੋਇਆ ਸੀ। 20 ਤੋਂ 25 ਕਿਲੋਮੀਟਰ ਦਾ ਸਫ਼ਰ ਤੈਅ ਕਰ ਲੈਂਦੇ ਨੇ। ਉਸ ਤੋਂ ਬਾਅਦ ਦੋਵੇਂ ਥੱਕ ਜਾਂਦੇ ਨੇ। ਦੋਵੇਂ ਹੀ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਕਿ ਕਿਉਂ ਨਾ ਅੱਜ ਦੀ ਰਾਤ ਇਸ ਸੁੰਨਸਾਨ ਇਲਾਕੇ ਦੇ ਵਿੱਚ ਹੀ ਕੱਢੀ ਜਾਵੇ। ਤੇ ਸ਼ਾਲੂ ਨੂੰ ਭੁੱਖ ਲੱਗ ਰਹੀ ਸੀ ਤੇ ਉਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਵੀਰੇ, ਮੈਨੂੰ ਭੁੱਖ ਲੱਗ ਰਹੀ ਹੈ, ਕਿਉਂ ਨਾ ਆਪਾਂ ਕੁਝ ਖਾ ਪੀ ਲਈਏ। ਤੇ ਉਹ ਖਾ ਰਹੇ ਹੁੰਦੇ ਨੇ, ਉਦੋਂ ਹੀ ਉੱਥੇ ਦੋ ਮੁੰਡੇ ਆਉਂਦੇ ਨੇ ਜਿਨ੍ਹਾਂ ਦਾ ਨਾਮ ਸੁਨੀਲ ਤੇ ਵੀਰੂ ਹੁੰਦਾ ਹੈ। ਉਹਨਾਂ ਦੇ ਹੱਥ ਵਿੱਚ ਵੀ ਇੱਕ ਇੱਕ ਕਾਵੜ ਹੁੰਦਾ ਹੈ। ਸੁਨੀਲ ਤੇ ਵੀਰੂ ਦੀ ਨਜ਼ਰ ਜਿਵੇਂ ਹੀ ਸ਼ਾਲੂ ਤੇ ਪੈਂਦੀ ਹੈ ਤਾਂ ਇਹਨਾਂ ਦੋਵਾਂ ਦੀ ਨੀਅਤ ਖਰਾਬ ਹੋ ਜਾਂਦੀ ਹੈ। ਸੁਨੀਲ ਤੇ ਵੀਰੂ ਇਹ ਕੁੜੀ ਸ਼ਾਲੂ ਤੇ ਜਤਿੰਦਰ ਦੋਵਾਂ ਦੇ ਕੋਲ ਜਾਂਦੇ ਨੇ, ਮਿੱਠੀ ਮਿੱਠੀ ਗੱਲਾਂ ਕਰਦੇ ਨੇ ਤੇ ਇਹ ਦੋਵੇਂ ਹੀ ਮੁੰਡੇ ਸ਼ਾਲੂ ਨੂੰ ਭੈਣ ਕਹਿ ਕੇ ਬੁਲਾਉਂਦੇ ਨੇ। ਤਾਂ ਇਸ ਤਰ੍ਹਾਂ ਜਤਿੰਦਰ ਦਾ ਵਿਸ਼ਵਾਸ ਜਿੱਤ ਲਿਆ ਜਾਂਦਾ ਹੈ। ਲਗਭਗ 25 ਤੋਂ 30 ਮਿੰਟ ਦਾ ਸਮਾਂ ਬੀਤਣ ਤੋਂ ਬਾਅਦ ਸ਼ਾਲੂ ਆਪਣੇ ਭਰਾ ਜਤਿੰਦਰ ਨੂੰ ਕਹਿੰਦੀ ਹੈ ਕਿ ਵੀਰੇ, ਮੈਨੂੰ ਪਿਆਸ ਬਹੁਤ ਜ਼ਿਆਦਾ ਲੱਗ ਰਹੀ ਹੈ, ਨੇੜੇ ਤੇੜੇ ਵੀ ਕਿਤੇ ਪਾਣੀ ਨਹੀਂ ਦਿਸ ਰਿਹਾ, ਮੇਰੇ ਲਈ ਕਿਤੋਂ ਪਾਣੀ ਦਾ ਇੰਤਜ਼ਾਮ ਕਰ ਦਿਓ, ਮੈਨੂੰ ਬਹੁਤ ਪਿਆਸ ਲੱਗ ਰਹੀ ਹੈ। ਇਸ ਤੋਂ ਬਾਅਦ ਜਤਿੰਦਰ ਉਹਨਾਂ ਦੋਵਾਂ ਮੁੰਡਿਆਂ ਤੋਂ ਪਾਣੀ ਦੇ ਬਾਰੇ ਪੁੱਛਦਾ ਹੈ ਕਿ ਪਾਣੀ ਕਿੱਥੋਂ ਮਿਲੇਗਾ। ਉਹ ਦੋਵੇਂ ਹੀ ਮੁੰਡੇ ਕਹਿੰਦੇ ਨੇ ਕਿ ਇੱਥੋਂ 10 ਮਿੰਟ ਦੀ ਦੂਰੀ ਤੇ ਇੱਕ ਵਾਟਰ ਕੂਲਰ ਲੱਗਿਆ ਹੋਇਆ ਹੈ, ਉੱਥੋਂ ਪਾਣੀ ਜਲਦੀ ਲੈ ਆਓ, ਸਾਨੂੰ ਵੀ ਪਿਆਸ ਲੱਗੀ ਹੈ। ਤੇ ਇਸ ਤੋਂ ਬਾਅਦ ਜਤਿੰਦਰ ਪਾਣੀ ਲੈਣ ਦੇ ਲਈ ਚਲਿਆ ਜਾਂਦਾ ਹੈ। ਜਿਵੇਂ ਹੀ ਜਤਿੰਦਰ ਉੱਥੋਂ ਪਾਣੀ ਲੈਣ ਦੇ ਲਈ ਚਲਿਆ ਜਾਂਦਾ ਹੈ ਤੇ ਇਹ ਦੋਵੇਂ ਮੁੰਡੇ ਸ਼ਾਲੂ ਦੇ ਮੂੰਹ ਤੇ ਇੱਕ ਸਪਰੇਅ ਮਾਰਦੇ ਨੇ ਤੇ ਜਿਵੇਂ ਹੀ ਸਪਰੇਅ ਮਾਰੀ ਜਾਂਦੀ ਹੈ ਤੇ ਸ਼ਾਲੂ ਉਦੋਂ ਹੀ ਬੇਹੋਸ਼ ਹੋ ਜਾਂਦੀ ਹੈ। ਇਸ ਤੋਂ ਬਾਅਦ ਸੁਨੀਲ ਤੇ ਵੀਰੂ ਇਹ ਦੋਵੇਂ ਹੀ ਸ਼ਾਲੂ ਨੂੰ ਝਾੜੀਆਂ ਦੇ ਪਿੱਛੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਦੋਵੇਂ ਮੁੰਡੇ ਸ਼ਾਲੂ ਦੇ ਨਾਲ ਕੀ ਕਰਦੇ ਨੇ ਤੇ ਇਸ ਘਟਨਾ ਦਾ ਆਖਰ ਵਿੱਚ ਕੀ ਅੰਜਾਮ ਹੁੰਦਾ ਹੈ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ।